Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਸੰਤਾਲੀ ਤੇ ਚਾਰ ਸੌ ਅਠਤਾਲੀ ਤੇ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਚੌਥਾ। ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਉ। ਜੋ ਜਨ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਮਨ ਲਾਗਾ ਗੁਰਮਤਿ ਪਾਓ ਜੀਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਪਰਮਾਤਮਾ ਦਾ ਨਾਮ ਜਪਦੇ ਨੇ, ਕਹਿੰਦੇ ਉਹਨਾਂ ਨੂੰ ਪਰਮਾਤਮਾ ਬੜਾ ਪਿਆਰਾ ਲੱਗਦਾ। ਉਹਨਾਂ ਦੇ ਜਿਹੜੇ ਭਗਤ ਨੇ ਨਾ ਪਰਮਾਤਮਾ ਦੇ, ਉਹਨਾਂ ਨੂੰ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦਾ ਬੜਾ ਚਾਅ ਬਣਿਆ ਰਹਿੰਦਾ। ਕਹਿੰਦੇ ਜਿਹੜੇ ਜੀਵ ਆਪਾ ਭਾਵ ਮਾਰਦੇ ਨੇ, ਜਿਨ੍ਹਾਂ ਨੂੰ ਆਤਮਿਕ ਜੀਵਨ ਮਿਲ ਜਾਂਦਾ, ਉਹ ਗੁਰੂ ਦੀ ਮੱਤ ਤੇ ਚੱਲ ਕੇ ਬੜੇ ਹੀ ਪ੍ਰੇਮ ਦੇ ਨਾਲ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਪਰਮੇਸ਼ਰ ਦਾ ਨਾਮ ਦਾ ਜਿਹੜਾ ਅੰਮ੍ਰਿਤ ਜਲ ਆ ਉਹਨੂੰ ਚੱਖਦੇ ਨੇ। Waheguru Ji, Waheguru Ji. ਮਨ ਹਰ ਹਰ ਭਾਉ ਗੁਰ ਕਰੇ ਪਸਾਓ, ਜੀਵਨ ਮੁਕਤ ਸੁਖ ਹੋਈ। ਜੀਵਨ ਮਰਨ ਹਰ ਨਾਮ ਸੁਹੇਲੇ, ਮਨ ਹਰ ਹਰ ਹਿਰਦੈ ਸੋਈ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਜੀਵਾਂ ਦੇ ਮਨ ਦੇ ਵਿੱਚ ਪਰਮਾਤਮਾ ਲਈ ਪ੍ਰੇਮ ਹੋ ਜਾਂਦਾ। ਫਿਰ ਕਹਿੰਦੇ ਉਹ ਜੀਵਦਿਆਂ ਮਤਲਬ ਵਿਕਾਰਾਂ ਵੱਲੋਂ ਮੁਕਤੀ ਪਾ ਲੈਂਦੇ ਨੇ। ਉਹਨਾਂ ਨੂੰ ਕਹਿੰਦੇ ਬੜਾ ਆਨੰਦ ਬਣ ਜਾਂਦਾ। ਕਹਿੰਦੇ ਇੱਕ ਤਾਂ ਉਹ ਜੀਵਨ ਦੇ ਸਮੇਂ ਵਿਕਾਰਾਂ ਤੋਂ ਮੁਕਤੀ ਪਾ ਲੈਂਦੇ ਨੇ, ਇੱਕ ਕਹਿੰਦੇ ਉਹਨਾਂ ਨੂੰ ਆਤਮਿਕ ਮੌਤ ਨਹੀਂ ਸਹੇੜਦੀ ਹੈ, ਸਹੇੜਨੀ ਪੈਂਦੀ। ਕਹਿੰਦੇ ਪਰਮਾਤਮਾ ਦੇ ਨਾਮ ਦੇ ਨਾਲ ਕਹਿੰਦੇ ਉਹਨਾਂ ਨੂੰ ਸਦਾ ਆਨੰਦ ਬਣਿਆ ਰਹਿੰਦਾ, ਉਹਨਾਂ ਦਾ ਹਿਰਦਾ ਹਮੇਸ਼ਾ ਆਨੰਦ ਵਿੱਚ ਰਹਿੰਦਾ ਪਰਮੇਸ਼ਰ ਦਾ ਨਾਮ ਜਪ ਕੇ। ਮਨ ਹਰ ਹਰ ਵਸਿਆ, ਗੁਰਮਤਿ ਹਰ ਰਸਿਆ, ਹਰ ਹਰ ਰਸ ਗਟਾਕ ਪੀਆਓ ਜੀਓ। ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਓ।
ਕਹਿੰਦੇ ਜਿਹੜੇ ਜੀਵਾਂ ਦੇ ਮਨ ਦੇ ਵਿੱਚ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦਾ ਨਾਮ ਵਸ ਗਿਆ, ਉਹ ਕਹਿੰਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਨਾਮ ਰਸ ਨੂੰ ਬੜੇ ਆਨੰਦ ਨਾਲ ਕਹਿੰਦੇ ਚੱਖਦੇ ਨੇ। ਉਹਨਾਂ ਦਾ ਮਨ ਹਮੇਸ਼ਾ ਨਾਮ ਵਿੱਚ ਲੱਗਿਆ ਰਹਿੰਦਾ, ਪਰਮੇਸ਼ਰ ਨਾਲ ਉਹਨਾਂ ਦਾ ਪ੍ਰੇਮ ਪੈ ਜਾਂਦਾ। ਭਗਤ ਜਨਾਂ ਨੂੰ ਪਰਮੇਸ਼ਰ ਦਾ ਨਾਮ ਜਪਣ ਦਾ ਹਮੇਸ਼ਾ ਚਾਅ ਚੜ੍ਹਿਆ ਰਹਿੰਦਾ। ਜਗ ਮਰਨ ਨ ਭਾਇਆ, ਨਿਤ ਆਪ ਲੁਕਾਇਆ, ਮਤ ਜਮ ਪਕਰੈ ਲੈ ਜਾਏ ਜੀਉ। ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅੜਾ ਰਖਿਆ ਨਾ ਜਾਏ ਜੀਉ। ਕਹਿੰਦੇ ਜਗਤ ਦੇ ਲੋਕ ਮੌਤ ਤੋਂ ਡਰਦੇ ਨੇ, ਆਪਣੀ ਜਿੰਦ ਨੂੰ ਬੜਾ ਬਚਾ ਕੇ ਰੱਖਦੇ ਨੇ ਵੀ ਕਿਤੇ ਜਮ ਨਾ ਆ ਜਾਵੇ, ਮੇਰੀ ਜਿੰਦ ਨਾ ਕਹਿੰਦੇ ਚਲੀ ਜਾਏ ਕਿਤੇ। ਪਰ ਕਹਿੰਦੇ ਉਹ ਪਰਮੇਸ਼ਰ ਸਾਡੇ ਅੰਦਰ ਤੇ ਬਾਹਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਇਹ ਜਿਹੜੀ ਜਿੰਦ ਹੈ, ਇਹ ਪਰਮੇਸ਼ਰ ਦੀ ਅਮਾਨਤ ਹੈ ਸਾਡੇ ਕੋਲ। ਇਹ ਪਰਮੇਸ਼ਰ ਤੋਂ ਕਹਿੰਦੇ ਬਚਾ ਕੇ ਨਹੀਂ ਰੱਖੀ ਜਾ ਸਕਦੀ। ਕਿਉ ਜੀਉ ਰੱਖੀਜੈ, ਹਰ ਵਸਤ ਲੋੜੀਜੈ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਮਨਮੁਖ ਕਰਨ ਪਲਾਵ ਕਰ ਭਰਮੇ, ਸਭ ਔਖਦ ਦਾਰੂ ਲਾਏ ਜੀਉ। ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ। ਕਹਿੰਦੇ ਇਹ ਜਿੰਦ ਸਾਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ, ਇਹ ਪਰਮਾਤਮਾ ਦੀ ਚੀਜ਼ ਆ, ਇਹ ਪਰਮਾਤਮਾ ਨੇ ਲੈ ਜਾਣੀ ਆ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਕਈ ਭਰਮਾਂ 'ਚ ਕਹਿੰਦੇ ਭਟਕਦੇ ਨੇ, ਕਈ ਤਰ੍ਹਾਂ ਦਾ ਦਵਾ ਦਾਰੂ ਕਰਦੇ ਨੇ, ਤਰੀਕੇ ਵਰਤਦੇ ਨੇ ਵੀ ਸ਼ਾਇਦ ਜਿੰਦ ਨੂੰ ਰੱਖ ਸਕਦੇ ਨੇ। ਇਹ ਤੇ ਕਹਿੰਦੇ ਉਸ ਪਰਮੇਸ਼ਰ ਦੀ ਆ, ਉਹ ਪਰਮੇਸ਼ਰ ਦੀ ਚੀਜ਼ ਆ, ਉਹਨੇ ਲੈ ਜਾਣੀ ਆ। ਕਹਿੰਦੇ ਜਿਹੜੇ ਜੀਵ ਉਸ ਪਰਮੇਸ਼ਰ ਦਾ ਹੁਕਮ ਕਮਾਉਂਦੇ ਨੇ, ਉਹ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਜਗ ਮਰਨ ਨ ਭਾਇਆ, ਨਿਤ ਆਪ ਲੁਕਾਇਆ, ਮਤ ਜਮ ਪਕਰੈ ਲੈ ਜਾਏ ਜੀਉ। ਧੁਰ ਮਰਨ ਲਿਖਾਇਆ, ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਉ। ਕਹਿੰਦੇ ਇਸ ਮੌਤ ਤੋਂ ਕੋਈ ਨਹੀਂ ਬਚ ਸਕਦਾ, ਪਰਮੇਸ਼ਰ ਦੀ ਦਿੱਤੀ ਜਿੰਦ ਆ, ਉਹ ਪਰਮੇਸ਼ਰ ਨੇ ਲੈ ਜਾਣੀ ਆ। ਜਗਤ ਡਰਦਾ ਹੈ ਵੀ ਸ਼ਾਇਦ ਮੈਂ ਜਿੰਦ ਬਚਾ ਲਵਾਂ। ਕਹਿੰਦੇ ਜਿਹੜਾ ਇਹ ਮਰਨ ਆ, ਅਸੀਂ ਇਹ ਲਿਖਾ ਕੇ ਆਉਂਦੇ ਹਾਂ। ਜਦੋਂ ਸਾਡੇ ਜਨਮ ਮਰਨ ਨੂੰ ਦੋਨੋਂ ਪਰਮਾਤਮਾ ਵੱਲੋਂ ਲਿਖ ਕੇ ਹੀ ਆਉਂਦੇ ਨੇ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਮੌਤ ਤੋਂ ਨਹੀਂ ਡਰਦੇ। ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਧਿਆਨ ਲਾਉਂਦੇ ਨੇ ਤੇ ਉਹ ਹਮੇਸ਼ਾ ਆਨੰਦ ਵਿੱਚ ਰਹਿੰਦੇ ਨੇ।
ਹਰ ਸੋਭਾ ਪਾਈ, ਹਰ ਨਾਮ ਵਡਿਆਈ, ਹਰ ਦਰਗਹਿ ਪੈਂਦੇ ਜਾਨ ਜੀਓ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਪਰਮੇਸ਼ਰ ਦਾ ਨਾਮ ਜਪਦੇ ਨੇ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਹਨਾਂ ਨੂੰ ਸੋਭਾ ਮਿਲਦੀ ਆ। ਉਹ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਾਣੇ ਪਹਿਚਾਣੇ ਬਣ ਜਾਂਦੇ ਨੇ। ਹਰ ਦਰਗਹਿ ਪੈਦੇ, ਹਰ ਨਾਮੈ ਸੀਧੇ, ਹਰ ਨਾਮੇ ਤੇ ਸੁਖ ਪਾਇਆ। ਜਨਮ ਮਰਨ ਦੋਵੈ ਦੁਖ ਮੇਟੇ, ਹਰ ਰਾਮੈ ਨਾਮ ਸਮਾਇਆ। ਜਿਨ੍ਹਾਂ ਨੇ ਕਹਿੰਦੇ ਨਾਮ ਜਪ ਕੇ ਆਪਣਾ ਜੀਵਨ ਸਫਲ ਬਣਾ ਲਿਆ, ਉਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੇ ਨੇ। ਹਰੀ ਦੇ ਨਾਮ ਨਾਲ ਉਹਨਾਂ ਨੂੰ ਬੜਾ ਆਨੰਦ ਬਣਿਆ ਰਹਿੰਦਾ। ਉਹਨਾਂ ਨੇ ਕਹਿੰਦੇ ਜਨਮ ਮਰਨ ਦਾ ਆਵਾਗਮਨ ਦਾ ਚੱਕਰ ਵੀ ਉਹਨਾਂ ਦਾ ਕੱਟ ਹੋ ਜਾਂਦਾ ਤੇ ਉਹਨਾਂ ਦੀ ਆਤਮਿਕ ਮੌਤ ਵੀ ਕੱਟੀ ਜਾਂਦੀ ਆ। ਹਰੀ ਦਾ ਨਾਮ ਜਪਣ ਦੇ ਨਾਲ, ਹਰੀ ਦੇ ਨਾਮ ਵਿੱਚ ਲੀਨ ਦੇ ਹੋਣ ਦੇ ਨਾਲ ਉਹਨਾਂ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਹਰ ਜਨ ਪ੍ਰਭ ਰਲ ਏਕੋ ਹੋਏ, ਹਰ ਜਨ ਪ੍ਰਭ ਏਕ ਸਮਾਨ ਜੀਓ। ਧੁਰ ਮਰਨ ਲਿਖਾਇਆ, ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਓ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ, ਉਹਦੀ ਸਮਾਈ ਪਰਮੇਸ਼ਰ 'ਚ ਹੋ ਗਈ। ਫਿਰ ਉਸ ਜਨ ਤੇ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਰਹਿ ਗਿਆ। ਕਹਿੰਦੇ ਜਿਹੜਾ ਇਹ ਮਰਨ ਦਾ ਵਕਤ ਆ, ਅਸੀਂ ਉਹ ਲਿਖਾ ਕੇ ਆਏ ਆ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਮੌਤ ਤੋਂ ਨਹੀਂ ਡਰਦੇ। ਉਹ ਪਰਮੇਸ਼ਰ 'ਚ ਧਿਆਨ ਲਾ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ। ਜਗ ਉਪਜੈ ਬਿਨਸੈ, ਬਿਨਸ ਬਿਨਾਸੈ, ਲਗ ਗੁਰਮੁਖ ਅਸਥਿਰ ਹੋਏ ਜੀਓ। ਗੁਰ ਮੰਤਰ ਦਿਰੜਾਏ, ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਓ। ਕਹਿੰਦੇ ਜੱਗ ਦੀ ਰਚਨਾ ਹੁੰਦੀ ਆ, ਫਿਰ ਜੱਗ ਦਾ ਅੰਤ ਵੀ ਹੁੰਦਾ ਕਹਿੰਦੇ। ਪਰ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹਨਾਂ ਦਾ ਜੀਵਨ ਅਟਲ ਬਣ ਜਾਂਦਾ, ਕਿਉਂਕਿ ਉਹ ਨਿਜ ਦੇ ਘਰ ਦੇ ਵਿੱਚ ਵਾਸਾ ਪਾ ਲੈਂਦੇ ਨੇ। ਜਦੋਂ ਕਹਿੰਦੇ ਗੁਰੂ ਹਰੀ ਦੇ ਨਾਮ ਦਾ ਮੰਤਰ ਦ੍ਰਿੜਾ ਦਿੰਦਾ, ਉਹ ਜੀਵ ਹਰੀ ਦਾ ਨਾਮ ਜਪਦੇ ਨੇ ਤੇ ਉਹਨਾਂ ਦੇ ਮੁਖ ਦੇ ਵਿੱਚ ਹਰੀ ਦੇ ਨਾਮ ਦਾ ਜਲ ਪੈਂਦਾ, ਉਹ ਬੜੇ ਆਨੰਦ ਵਿੱਚ ਰਹਿੰਦੇ ਨੇ। ਹਰ ਅੰਮ੍ਰਿਤ ਰਸ ਪਾਇਆ, ਮੋਆ ਜੀਵਾਇਆ, ਫਿਰ ਬਹੁੜ ਮਰਨ ਨਾ ਹੋਈ। ਹਰ ਹਰ ਨਾਮ ਅਮਰ ਪਦ ਪਾਇਆ, ਹਰ ਨਾਮ ਸਮਾਵੈ ਸੋਈ।
ਕਹਿੰਦੇ ਜਿਨ੍ਹਾਂ ਨੇ ਹਰੀ ਦੇ ਨਾਮ ਰਸ ਚੱਖ ਲਿਆ, ਉਹਨਾਂ ਦੀ ਆਤਮਿਕ ਮੌਤ ਖਤਮ ਹੋ ਗਈ, ਉਹਨਾਂ ਦਾ ਆਤਮਿਕ ਜੀਵਨ ਸ਼ੁਰੂ ਹੋ ਗਿਆ। ਉਹਨਾਂ ਨੂੰ ਫਿਰ ਕਹਿੰਦੇ ਆਤਮਿਕ ਮੌਤ ਤੰਗ ਨਹੀਂ ਕਰਦੀ। ਹਰੀ ਦੇ ਨਾਮ ਰਾਹੀਂ ਉਹ ਸਭ ਤੋਂ ਉੱਚੀ ਅਵਸਥਾ ਅਮਰ ਪਦ ਪਾ ਲੈਂਦੇ ਨੇ। ਉਹ ਹਰੀ ਦੇ ਨਾਮ ਵਿੱਚ ਹਮੇਸ਼ਾ ਲੀਨ ਰਹਿੰਦੇ ਨੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਬਿਨ ਨਾਵੈ ਅਵਰ ਨ ਕੋਏ ਜੀਉ। ਜਗ ਉਪਜੈ ਬਿਨਸੈ ਬਿਨਸ ਬਿਨਾਸੈ, ਲਗ ਗੁਰਮੁਖ ਅਸਥਿਰ ਹੋਏ ਜੀਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਸਾਨੂੰ ਜੀਵਾਂ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਨੂੰ ਕੋਈ ਚੀਜ਼ ਆਸਰਾ ਨਹੀਂ ਦੇ ਸਕਦੀ। ਕਹਿੰਦੇ ਜਗਤ ਜੱਗ ਦੇ ਵਿੱਚ ਰਚਨਾ ਹੁੰਦੀ ਆ, ਰਚਨਾ ਦਾ ਨਾਸ਼ ਹੁੰਦਾ, ਪਰ ਜਿਹੜੇ ਗੁਰੂ ਦੇ ਸਨਮੁਖ ਹੁੰਦੇ ਨੇ ਉਹ ਨਿੱਜ ਘਰ ਵਿੱਚ ਵਾਸਾ ਪਾ ਕੇ ਅਟਲ ਪਦਵੀ ਪ੍ਰਾਪਤ ਕਰ ਲੈਂਦੇ ਨੇ। Waheguru Ji, Waheguru Ji. ਆਸਾ ਮਹੱਲਾ ਚੌਥਾ ਸ਼ੰਤ। ਵੱਡਾ ਮੇਰਾ ਗੋਵਿੰਦ ਅਗਮ ਅਗੋਚਰ, ਆਦਿ ਨਿਰੰਜਨ ਨਿਰੰਕਾਰ ਜੀਉ। ਤਾ ਕੀ ਗਤ ਕਹੀ ਨਾ ਜਾਈ, ਅਮਿਤ ਵਡਿਆਈ, ਮੇਰਾ ਗੋਵਿੰਦ ਅਲਖ ਅਪਾਰ ਜੀਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਪਰਮੇਸ਼ਰ ਸਭ ਤੋਂ ਵੱਡਾ ਹੈ, ਉਹਦੇ ਅਸੀਂ ਅੰਤ ਨਹੀਂ ਪਾ ਸਕਦੇ। ਸਾਡੀਆਂ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਹੀਂ, ਉਹ ਜੁਗਾਂ ਜੁਗਾਂ ਦੇ ਮੁੱਢ ਤੋਂ ਹੈ। ਉਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਉਹਦਾ ਕੋਈ ਆਕਾਰ ਨਹੀਂ ਹੈ। Waheguru Ji. ਕਹਿੰਦੇ ਉਹਦੀ ਅਵਸਥਾ ਦੀ ਅਸੀਂ ਮਿੱਤ ਨਹੀਂ ਪਾ ਸਕਦੇ, ਉਹਦੀ ਵਡਿਆਈ ਨੂੰ ਅਸੀਂ ਸਮਝ ਨਹੀਂ ਸਕਦੇ, ਉਹਦੇ ਅਸਲੀ ਸਰੂਪ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਅਸੀਂ ਉਹਨੂੰ ਇਹਨਾਂ ਅੱਖਾਂ ਨਾਲ ਦੇਖ ਨਹੀਂ ਸਕਦੇ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਉਹਦੇ ਗੁਣਾਂ ਦਾ। ਗੋਵਿੰਦ ਅਲਖ ਅਪਾਰ ਅਪਰੰਪਰ, ਆਪ ਆਪਣਾ ਜਾਣੈ। ਕਿਆ ਇਹ ਜੰਤ ਵਿਚਾਰੇ ਕਹੀਐ, ਜੋ ਤੁਧ ਆਖ ਵਖਾਣੈ। ਕਹਿੰਦੇ ਉਸ ਅਪਰੰਪਰ ਪਰਮੇਸ਼ਰ ਬਾਰੇ ਇਹ ਜੀ ਕਹਿੰਦੇ ਕੀ ਬਿਆਨ ਕਰ ਸਕਦੇ ਨੇ। ਉਹ ਤੇ ਅਲੱਖ ਹੈ, ਕਹਿੰਦੇ ਅਪਰੰਪਰ ਹੈ, ਅਪਾਰ ਹੈ, ਸਭ ਤੋਂ ਵੱਡਾ ਹੈ। ਜਿਸਨੋ ਨਦਰ ਕਰੇ ਤੂੰ ਆਪਣੀ, ਸੋ ਗੁਰਮੁਖ ਕਰੇ ਵਿਚਾਰ ਜੀਉ। ਵੱਡਾ ਮੇਰਾ ਗੋਵਿੰਦ ਅਗੰਮ ਅਗੋਚਰ, ਆਦਿ ਨਿਰੰਜਨ ਨਿਰੰਕਾਰ ਜੀਉ।
ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਤੇ ਤੇਰੀ ਕਿਰਪਾ ਹੁੰਦੀ ਆ, ਕਹਿੰਦੇ ਉਹ ਗੁਰੂ ਦੇ ਸਨਮੁਖ ਹੋ ਕੇ ਤੇਰੇ ਗੁਣਾਂ ਦੀ ਵਿਚਾਰ ਕਰਦੇ ਨੇ, ਪਰ ਤੇਰੇ ਬਾਰੇ ਕੋਈ ਬਿਆਨ ਨਹੀਂ ਕਰ ਸਕਦਾ ਵੀ ਤੂੰ ਕਿਹੋ ਜਿਹਾ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨ ਪਾਇਆ ਜਾਏ ਜੀਓ। ਤੂੰ ਘਟ ਘਟ ਅੰਤਰ ਸਰਬ ਨਿਰੰਤਰ, ਸਭ ਮੈਂ ਰਿਹਾ ਸਮਾਏ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਅਪਰੰਪਰ ਹੈ, ਹੇ ਕਰਤਾ ਜੀ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਤੂੰ ਸਾਰਿਆਂ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ ਤੂੰ ਵਿਆਪਕ ਹੈ। ਕਹਿੰਦੇ ਸਾਰਿਆਂ ਦੇ ਵਿੱਚ ਕਹਿੰਦੇ ਤੂੰ ਹੀ ਵਿਆਪ ਰਿਹਾ ਹੈ ਸਾਰੇ, ਪਰ ਤੇਰਾ ਅੰਤ ਕੋਈ ਨਹੀਂ ਪਾ ਸਕਦਾ। ਸਭ ਦੇ ਅੰਦਰ ਬਾਹਰ ਤੂੰ ਹੈ, ਪਰ ਤੇਰਾ ਅੰਤ ਨਹੀਂ ਪੈ ਸਕਦਾ, ਤੇਰੇ ਬਾਰੇ ਜਾਣਿਆ ਨਹੀਂ ਜਾ ਸਕਦਾ। ਘਟ ਅੰਤਰ ਪਾਰ ਬ੍ਰਹਮ ਪਰਮੇਸ਼ਰ, ਤਾ ਕਾ ਅੰਤ ਨ ਪਾਇਆ। ਤਿਸ ਰੂਪ ਨ ਰੇਖ ਅਦਿਸ਼ਟ ਅਗੋਚਰ, ਗੁਰਮੁਖ ਅਲਖ ਲਖਾਇਆ। ਕਹਿੰਦੇ ਹੇ ਪਰਮੇਸ਼ਰ ਜੀ, ਤਾਂ ਚਾਹੇ ਤੂੰ ਹਰ ਇੱਕ ਸਰੀਰ ਵਿੱਚ ਵਿਆਪਕ ਹੈ, ਪਰ ਤੇਰਾ ਅੰਤ ਨਹੀਂ ਅਸੀਂ ਪਾ ਸਕਦੇ, ਕਿਉਂਕਿ ਤੇਰਾ ਕੋਈ ਰੂਪ ਨਹੀਂ, ਤੇਰੀ ਕੋਈ ਰੇਖਾ ਨਹੀਂ ਗੀ। ਤੂੰ ਅਦ੍ਰਿਸ਼ਟ ਹੈ ਤੇ ਸਾਡੀਆਂ ਗਿਆਨ ਇੰਦਰੀਆਂ ਦੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਗੁਰੂ ਦੇ ਸਨਮੁਖ ਰਹਿ ਕੇ ਤੇਰੀ ਅਨੁਭਵਤਾ ਹੋ ਸਕਦੀ ਆ। ਸਦਾ ਆਨੰਦ ਰਹੇ ਦਿਨ ਰਾਤੀ, ਸਹਜੇ ਨਾਮ ਸਮਾਏ ਜੀਓ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨ ਪਾਇਆ ਜਾਏ ਜੀਓ। ਕਹਿੰਦੇ ਤੇਰਾ ਪਾਰ ਨਹੀਂ ਪਾਇਆ ਜਾ ਸਕਦਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਜਿਹੜੇ ਕਹਿੰਦੇ ਤੇਰੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ, ਦਿਨ ਰਾਤ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ, ਉਹ ਬੜੇ ਆਨੰਦ ਵਿੱਚ ਰਹਿੰਦੇ ਨੇ। ਚਾਹੇ ਤੇਰਾ ਅੰਤ ਨਹੀਂ ਪਾ ਸਕਦੇ ਤੇਰੇ ਗੁਣਾਂ ਦਾ, ਪਰ ਤੇਰੇ ਗੁਣ ਗਾ ਗਾ ਕੇ ਆਨੰਦਿਤ ਹੋਏ ਰਹਿੰਦੇ ਨੇ। Waheguru Ji, Waheguru Ji. ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਓ। ਹਰ ਹਰ ਪ੍ਰਭ ਏਕੋ ਅਵਰ ਨ ਕੋਈ, ਤੂੰ ਆਪੇ ਪੁਰਖ ਸੁਜਾਨ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੇਰਾ ਕਦੇ ਅੰਤ ਨਹੀਂ ਹੋਣਾ। ਤੂੰ ਗੁਣਾਂ ਦਾ ਖਜ਼ਾਨਾ ਹੈ, ਕਹਿੰਦੇ ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਤੂੰ ਸਭ ਤੋਂ ਵੱਡਾ ਪੁਰਖ ਹੈ, ਤੂੰ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ।
ਪੁਰਖ ਸੁਜਾਨ ਤੂੰ ਪ੍ਰਧਾਨ, ਤੁਧ ਜੇਵਡ ਅਵਰ ਨ ਕੋਈ। ਤੇਰਾ ਸ਼ਬਦ ਸਭ ਤੂੰ ਹੈ ਵਰਤੈ, ਤੂੰ ਆਪੈ ਕਰੇ ਸੋ ਹੋਈ। ਕਹਿੰਦੇ ਹੇ ਪਰਮਾਸ਼ ਪਰਮੇਸ਼ਰ ਜੀ, ਤੇਰੇ ਵਾਂਗ ਕੋਈ ਅੰਤਰਜਾਮੀ ਨਹੀਂ ਹੈ, ਤੇਰੇ ਜਿੱਡਾ ਵੱਡਾ ਕੋਈ ਹੈ ਨਹੀਂ। ਤੇਰਾ ਹੁਕਮ ਹੀ ਸਾਰੇ ਪਾਸੇ ਵਰਤ ਰਿਹਾ ਹੈ। ਜੋ ਕੁਛ ਤੂੰ ਕਰ ਰਿਹਾ ਹੈ ਸੰਸਾਰ ਵਿੱਚ, ਉਹੀ ਵਰਤ ਰਿਹਾ ਹੈ। ਹਰ ਸਭ ਮੈਂ ਰਵਿਆ ਏਕੋ ਸੋਈ, ਗੁਰਮੁਖ ਲਖਿਆ ਹਰ ਨਾਮ ਜੀਉ। ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਕਹਿੰਦੇ ਪਰਮੇਸ਼ਰ ਜੀ, ਤੂੰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜਿਹੜੇ ਜੀਵ ਤੇਰਾ ਨਾਮ ਜਪਦੇ ਨੇ ਨਾ, ਉਹ ਅੰਤਰ ਆਤਮੇ ਤੇਰੀ ਅਨੁਭਵਤਾ ਕਰ ਲੈਂਦੇ ਨੇ। ਉਹ ਤੈਨੂੰ ਮਨ ਦੀਆਂ ਅੱਖਾਂ ਨਾਲ ਦੇਖ ਸਕਦੇ ਨੇ, ਕਿਉਂਕਿ ਅਦ੍ਰਿਸ਼ਟ ਹੈ, ਮਨ ਵੀ ਅਦ੍ਰਿਸ਼ਟ ਹੈ ਨਾ। ਇਹ ਜਿਹੜੀਆਂ ਅੱਖਾਂ ਸੰਸਾਰ ਨੂੰ ਦੇਖਦੀਆਂ ਨੇ ਨਾ, ਇਹਨਾਂ ਨਾਲ ਪਰਮੇਸ਼ਰ ਨਹੀਂ ਦੇਖਿਆ ਜਾ ਸਕਦਾ। Waheguru Ji, Waheguru Ji, Waheguru Ji. ਤੂੰ ਸਤ ਪਰਮੇਸ਼ਰ ਸਦਾ ਅਬਿਨਾਸੀ, ਹਰ ਹਰ ਗੁਣੀ ਨਿਧਾਨ ਜੀਉ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜਿਉ ਭਾਵੈ ਤਿਵੈ ਚਲਾਏ ਜੀਉ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਅਟਲ ਹੈ, ਤੂੰ ਗੁਣਾਂ ਦਾ ਖਜ਼ਾਨਾ ਹੈ। ਕਹਿੰਦੇ ਜੋ ਕੁਛ ਤੂੰ ਕਰ ਰਿਹਾ ਹੈ ਇਹ ਤੇਰੀ ਹੀ ਵਡਿਆਈ ਹੈ। ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਵੇਂ ਹੀ ਤੁਸੀਂ ਸੰਸਾਰ ਦੀ ਕਾਰ ਚਲਾ ਰਹੇ ਹੋ ਪਰਮੇਸ਼ਰ ਜੀ। ਤੁਧ ਆਪੇ ਭਾਵੈ ਤਿਵੈ ਚਲਾਵੈ, ਸਭ ਤੇਰੇ ਸ਼ਬਦ ਸਮਾਏ ਜੀਉ। ਸਭ ਸ਼ਬਦ ਸਮਾਵੈ ਜਾਂ ਤੁਧ ਭਾਵੈ, ਤੇਰੇ ਸ਼ਬਦ ਵਡਿਆਈ। ਕਹਿੰਦੇ ਹੇ ਪਰਮੇਸ਼ਰ ਜੀ, ਸਭ ਕੁਛ ਤੇਰੇ ਹੁਕਮ ਦੇ ਵਿੱਚ ਸੰਸਾਰ ਵਿੱਚ ਚੱਲ ਰਿਹਾ, ਤੇਰੀ ਰਜ਼ਾ ਦੇ ਵਿੱਚ, ਤੇਰੇ ਹੁਕਮ ਦੇ ਵਿੱਚ ਸ੍ਰਿਸ਼ਟੀ ਚੱਲ ਰਹੀ ਹੈ। ਜਿਵੇਂ ਤੈਨੂੰ ਚੰਗਾ ਲੱਗਦਾ, ਤੇਰੇ ਹੁਕਮ ਦੇ ਵਿੱਚ ਹੀ ਸਭ ਵਡਿਆਈ ਹੈ। ਤੇਰੇ ਹੁਕਮ ਦੇ ਵਿੱਚ ਚੱਲਿਆਂ ਹੀ ਸਭ ਵਡਿਆਈ ਮਿਲਦੀ ਹੈ। ਗੁਰਮੁਖ ਬੁੱਧ ਪਾਈਐ, ਆਪ ਗਵਾਈਐ, ਸਭ ਦੇ ਰਿਹਾ ਸਮਾਈ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਜੀਵ ਰਹਿੰਦੇ ਨੇ ਤਾਂ ਆਪਾ ਭਾਵ ਖਤਮ ਕਰਦੇ ਨੇ, ਤਾਂ ਉਹਨਾਂ ਨੂੰ ਇਹ ਪਰਮੇਸ਼ਰ ਬਾਰੇ ਸੋਝੀ ਹੁੰਦੀ ਹੈ ਕਿ ਉਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਸਭ ਸੰਸਾਰ ਚੱਲ ਰਿਹਾ ਹੈ।
ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ, ਨਾਨਕ ਨਾਮ ਸਮਾਏ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਤਰ੍ਹਾਂ ਤੇਰੇ ਤੱਕ ਸਾਡੀ ਪਹੁੰਚ ਨਹੀਂ, ਤੇਰੇ ਹੁਕਮ ਤੱਕ ਸਾਡੀ ਪਹੁੰਚ ਨਹੀਂ ਹੈਗੀ। ਗੁਰੂ ਦੇ ਸਨਮੁਖ ਹੋ ਕੇ ਤੇਰਾ ਨਾਮ ਜਪ ਕੇ ਤੇਰੇ ਵਿੱਚ ਲੀਨਤਾ ਪਾਈ ਜਾ ਸਕਦੀ ਹੈ। ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ, ਜਿਉ ਭਾਵੈ ਤਿਵੈ ਚਲਾਏ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਸੰਸਾਰ ਦੀ ਸਾਰੀ ਕਾਰ ਤੇਰੇ ਅਨੁਸਾਰ ਚੱਲ ਰਹੀ ਹੈ। ਇਹ ਤੇਰੀ ਬਹੁਤ ਵੱਡੀ ਵਡਿਆਈ ਹੈ। ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਸ ਤਰ੍ਹਾਂ ਹੀ ਤੁਸੀਂ ਸੰਸਾਰ ਦਾ ਵਰਤ ਵਰਤਾਵਾ, ਕਾਰ ਵਿਵਹਾਰ ਆਪਣੇ ਹੁਕਮ ਦੇ ਵਿੱਚ ਚਲਵਾ ਰਹੇ ਹੋ। ਇਹ ਜੀਵਾਂ ਦੇ ਹੱਥ ਵਸ ਕੁਛ ਨਹੀਂ ਹੈ। ਬਸ ਜੀਵ ਲਈ ਫੱਬਦਾ ਹੈ ਕਿ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰੇ, ਪਰਮੇਸ਼ਰ ਦਾ ਨਾਮ ਜਪੇ, ਪਰਮੇਸ਼ਰ ਦੇ ਭਾਣੇ ਵਿੱਚ ਰਹੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।